ਨਮਸਕਾਰ ਦੋਸਤੋ, ਮੈਂ ਹਾਂ ਅਸ਼ੋਕ ਤੇ ਤੁਸੀਂ ਦੇਖ ਰਹੇ ਹੋ Pathankot Media। ਦੋਸਤੋ, ਤਸਵੀਰਾਂ ਤੁਹਾਨੂੰ ਦਿਖਾਈਆਂ, ਤਸਵੀਰਾਂ ਹੈਗੀਆਂ ਪਠਾਨਕੋਟ ਦੇ ਮਲਕਪੁਰ ਚੌਂਕ ਦੀਆਂ। ਦੱਸ ਦਈਏ ਕਿ ਇੱਥੇ ਅੱਜ ਉਸ ਸਮੇਂ ਜਿਹੜਾ ਆ ਮਾਹੌਲ ਤਣਾਅਪੂਰਨ ਹੋ ਗਿਆ, ਜਦੋਂ ਗਊ ਰੱਖਿਆ ਦਲ ਵਾਲਾ ਵੱਲੋਂ ਇੱਕ ਜਿਹੜਾ ਟਰੱਕ ਹੈ ਗਊਆਂ ਨਾਲ ਭਰਿਆ ਹੋਇਆ ਕਾਬੂ ਕੀਤਾ। ਤਸਵੀਰਾਂ ਦਿਖਾ ਰਹੇ ਹਾਂ ਤੁਹਾਨੂੰ, ਜਿਹੜੀਆਂ ਪਹਿਲੇ ਵੀ ਦਿਖਾਈਆਂ ਤੇ ਹੁਣ ਵੀ ਨਾਲ ਦੀ ਸਕਰੀਨ ਤੇ ਦਿਖਾ ਰਹੇ ਹਾਂ। ਦੇਖ ਸਕਦੇ ਇਹ ਟਰੱਕ ਹੈਗਾ ਜਿਹੜਾ ਗਊਆਂ ਨਾਲ ਭਰਿਆ ਹੋਇਆ ਸੀਗਾ, ਜਿਹੜਾ ਜੰਮੂ ਕਸ਼ਮੀਰ ਦੇ ਵਿੱਚ ਲਿਜਾਇਆ ਜਾ ਰਿਹਾ ਸੀ। ਕਹਿੰਦੇ ਨੇ ਕਿ ਇਹਨਾਂ ਨੂੰ ਵੀ ਕਿਤੇ ਸੂਚਨਾ ਮਿਲੀ ਸੀਗੀ ਗਊ ਰੱਖਿਆ ਦਲ ਵਾਲਿਆਂ ਨੂੰ, ਇਹਨਾਂ ਵੱਲੋਂ ਪੁਲਿਸ ਨੂੰ ਵੀ ਸੂਚਿਤ ਕੀਤਾ ਗਿਆ ਸੀਗਾ, ਚਾਹੇ ਮਾਧੋਪੁਰ ਹੋਏ ਜਿਹੜਾ ਚੈੱਕ ਪੋਸਟ ਹੈਗੀ ਹੈ, ਚਾਹੇ ਪਠਾਨਕੋਟ ਦੀ ਹੋਏ, ਕਿ ਇਸ ਤਰ੍ਹਾਂ ਦਾ ਇੱਕ ਟਰੱਕ ਆ ਰਿਹਾ ਜਿਹੜਾ ਗਊਆਂ ਲੈ ਕੇ ਨਜਾਇਜ਼ ਰੂਪ ਦੇ ਵਿੱਚ ਜਿਹੜਾ J&K ਨੂੰ ਜਾ ਰਿਹਾ, ਤੇ ਉਹਨੂੰ ਤੁਰੰਤ ਜਿਹੜਾ ਕਾਬੂ ਕੀਤਾ ਜਾ ਰਿਹਾ। ਪਰ ਇੱਥੇ ਕਹਿੰਦੇ ਨੇ ਕਿ ਜਿਹੜੇ ਗਊ ਰੱਖਿਆ ਦਲ ਵਾਲੇ ਸੀਗੇ ਤੇ ਸ਼ਿਵ ਸੈਨਾ ਵਾਲੇ, ਉਹਨਾਂ ਨੇ ਇਸ ਟਰੱਕ ਨੂੰ ਮੌਕੇ ਤੇ ਹੀ ਮਲਕਪੁਰ ਚੌਂਕ ਦੇ ਵਿੱਚ ਕਾਬੂ ਕੀਤਾ ਤੇ ਉੱਥੇ ਹੀ ਜਿਹੜਾ ਡਰਾਈਵਰ ਆ ਉਹਨੂੰ ਵੀ ਜਿਹੜਾ ਕਾਬੂ ਕਰ ਲਿਆ ਗਿਆ। ਤੇ ਪੁਲਿਸ ਤੋਂ ਮੰਗ ਕੀਤੀ ਜਾ ਰਹੀ ਹੈ ਕਿ ਇਹਨਾਂ ਲੋਕਾਂ ਦੇ ਜਿਹੜੇ ਇਹੋ ਜਿਹੇ ਕੰਮ ਕਰਦੇ ਨੇ ਗਊ ਰਕਸ਼ਾ, ਜਿਹਨੂੰ ਆਪਾਂ ਗਊ ਮਾਤਾ ਮੰਨਦੇ ਹਾਂ, ਉਹਨਾਂ ਨੂੰ ਲੈ ਕੇ ਜਿਹੜਾ ਲਿਜਾਇਆ ਜਾਂਦਾ J&K, ਤੇ ਕਹਿੰਦੇ ਨੇ ਉੱਥੇ ਇਹਨਾਂ ਦਾ ਮਾਸ ਜਿਹੜਾ ਵੇਚਿਆ ਜਾਂਦਾ। ਇਹੋ ਜਿਹੇ ਲੋਕਾਂ ਤੇ ਸਖਤ ਕਾਰਵਾਈ ਕਰਨੀ ਚਾਹੀਦੀ ਹੈ, ਕਿਉਂਕਿ ਪਹਿਲੇ ਵੀ ਕਾਫੀ ਜਿਹੜੇ ਆ ਇੱਦਾਂ ਦੇ ਕੇਸ ਸਾਹਮਣੇ ਆਏ ਸੀਗੇ ਤੇ ਜਿਹੜੇ ਲੋਕ ਫੜੇ ਜਾਂਦੇ ਤੇ ਉਹਨਾਂ ਨੂੰ ਤੁਰੰਤ ਛੱਡ ਵੀ ਦਿੱਤਾ ਜਾਂਦਾ। ਪਰ ਹੁਣ ਜਿਹੜੀ ਹੈ ਇਹਨਾਂ ਵੱਲੋਂ ਜਿਹੜੀ ਮੰਗ ਕੀਤੀ ਜਾ ਰਹੀ ਹੈ ਕਿ ਇਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਦੇਣੀ ਚਾਹੀਦੀ ਹੈ। ਗੱਲਬਾਤ ਸੁਣਾਉਂਦੇ ਜਿਹੜੇ ਸ਼ਿਵ ਸੈਨਾ ਦੇ ਆਗੂ ਸੀਗੇ, ਜਿਨ੍ਹਾਂ ਵੱਲੋਂ ਟਰੱਕ ਫੜਿਆ ਗਿਆ, ਕੀ ਉਹਨਾਂ ਦਾ ਕਹਿਣਾ ਹੈਗਾ ਇਸ ਸਾਰੇ ਮਾਮਲੇ ਸੰਬੰਧੀ। ਤਦ ਤੱਕ ਬਣੇ ਰਹੋ ਸਾਡੇ ਨਾਲ ਤੇ ਦੇਖਦੇ ਰਹੋ Pathankot Media।
ਆਪਾਂ ਐਸਐਸਪੀ ਸਾਹਿਬ ਨੂੰ, ਐਸਪੀ ਮਨੋਜ ਜੀ ਨੂੰ, ਸੁਜਾਨਪੁਰ ਐਸਐਚਓ ਨੂੰ ਸੈਂਡ ਕੀਤਾ, ਸੁਜਾਨਪੁਰ ਵੀ ਨਾਕਾ ਲਵਾਤਾ ਸੀ। ਮਾਤਾ ਗਊ ਦੀ ਇਹ ਕਿਰਪਾ ਰਹੀ ਹੈ ਕਿ ਇਹ ਗੱਡੀ ਸੁਜਾਨਪੁਰ ਦੀ ਬਜਾਏ ਸਾਡੇ ਉਹਨਾਂ ਮੁੰਡਿਆਂ ਨਾਲ ਗਊ ਰੱਖਿਆ ਦਲ ਦੇ ਜਿਹੜੇ ਸੇਵਾਦਾਰ ਨੇ, ਉਹਨਾਂ ਨੇ ਇਸ ਚੌਂਕ ਦੇ ਵਿੱਚ ਰਾਉਂਡ ਅਪ ਕਰ ਲਿਆ। ਮੈਂ ਇੱਕ ਗੱਲ ਕਹਿਣਾ ਚਾਹਾਂਗਾ, ਜਿਹੜੇ ਗਊ ਤਸਕਰੀ ਕਰ ਰਹੇ ਨੇ, ਕੁਛ ਗੁਰਦਾਸਪੁਰ ਇਲਾਕੇ ਦੇ ਬਹੁਤ ਉੱਚੇ ਪੱਧਰ ਦੇ ਲੋਕ ਜਿਹੜੇ ਹੈਗੇ ਆ, ਗਊ ਤਸਕਰੀ ਨੂੰ ਅੰਜਾਮ ਦੇਣ ਵਾਸਤੇ ਕਿਸੇ ਵੀ ਹੱਦ ਤੱਕ ਜਾ ਸਕਦੇ ਆ। ਇਹ ਗੱਡੀ ਆਪਾਂ ਚੌਂਕ 'ਚ ਫੜੀ ਆ, ਅਗਰ ਕਿਤੇ ਹੋਰ ਰੋਡ ਤੇ ਫੜੀ ਤੇ ਇਹ ਲੋਕ ਜਿਹੜੇ ਹੈਗੇ ਆ ਬੰਦੇ ਦੀ ਗੱਡੀ ਨੂੰ ਟੱਕਰ ਮਾਰਨ 'ਚ ਜਾਂ ਬੰਦੇ ਨੂੰ ਮਾਰਨ 'ਚ ਵੀ ਕਦੀ ਪਰਹੇਜ਼ ਨਹੀਂ ਕਰਦੇ। ਪਤਾ ਨਹੀਂ ਅੱਜ ਤੱਕ ਲੱਗਾ ਵੀ ਇਹਨਾਂ ਪਿੱਛੇ ਕਿਹੜੀ ਸ਼ਕਤੀ ਕੰਮ ਕਰ ਰਹੀ ਆ।
ਮਤਲਬ ਇਹਨਾਂ ਦੇ ਮਨ ਦੇ ਵਿੱਚ ਖੌਫ ਹੀ ਨਹੀਂ ਕਿ ਆਪਾਂ ਗਊਆਂ ਲੱਦੀਆਂ, ਹਿੰਦੂ ਸੰਗਠਨ ਦੇ ਲੋਕ ਸਾਨੂੰ ਰਾਉਂਡ ਅਪ ਕਰ ਲੈਣਗੇ ਜਾਂ ਫੜ ਲੈਣਗੇ, ਸਾਡੇ ਨਾਲ ਕੀ ਬਣੇਗਾ। ਇਹਨਾਂ ਦੇ ਮਨ ਦੇ ਵਿੱਚ ਕੋਈ ਖੌਫ ਨਹੀਂ ਹੈ। ਲੇਕਿਨ ਅੱਜ ਜਿਹੜੇ ਵੀ ਕਾਰਜਕਰਤਾ ਨੇ ਗੱਡੀ ਨੂੰ ਰਾਉਂਡ ਅਪ ਕੀਤਾ, ਚਾਹੇ ਕਿਸੇ ਦੀ ਮਦਦ ਦੇ ਵਿੱਚ ਵੀ ਕੀਤਾ, ਮੈਂ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦਾ ਔਰ ਐਸੇ ਲੋਕਾਂ ਨੂੰ ਚੇਤਾਵਨੀ ਦਿੰਦਾ ਕਿ ਜਿਹੜਾ ਸਮੁਦਾਇ ਮਾਤਾ ਗਊ ਨੂੰ ਆਪਣੀ ਮਾਤਾ ਦਾ ਦਰਜਾ ਦਿੰਦਾ, ਉਹਨਾਂ ਦੀ ਭਾਵਨਾਵਾਂ ਨੂੰ ਤੁਸੀਂ ਠੇਸ ਪਹੁੰਚਾਉਣ ਵਾਸਤੇ ਜਿਹੜੇ ਉਪਰਾਲੇ ਕਰ ਰਹੇ ਹੋ, ਇਹ ਤੁਹਾਡੇ ਵਾਸਤੇ ਗੰਦੇ ਨੇ, ਕਿਉਂਕਿ ਉਹ ਵਕਤ ਅੱਜ ਗੁਜ਼ਰ ਗਿਆ। ਜਿਹੜੇ ਲੋਕ ਕਹਿੰਦੇ ਆ, ਕੁਝ ਰਾਜਨੀਤਿਕ ਪਾਰਟੀਆਂ ਵੀ ਅੱਗੇ ਦੀ ਗੱਲ ਨੂੰ ਜ਼ੋਰ ਦਿੰਦੀਆਂ ਨੇ ਵੀ ਆਤੰਕਵਾਦ ਦਾ ਕੋਈ ਧਰਮ ਨਹੀਂ। ਜੇ ਆਤੰਕਵਾਦ ਦਾ ਧਰਮ ਨਹੀਂ, ਜੇ ਆਤੰਕਵਾਦ ਭੁੱਖ ਨਾਲ ਹੀ ਤਿਆਰ ਹੁੰਦਾ, ਤੇ ਫਿਰ ਸੱਤ ਡਾਕਟਰ ਇੱਕ ਖਾਸ ਸਮੁਦਾਇ ਦੇ ਦਿੱਲੀ ਵਿਸਫੋਟ ਦੇ ਵਿੱਚ ਨਾ ਫੜੇ ਜਾਂਦੇ। ਖਾਸ ਕਰਕੇ ਇਹ ਜਿਹੜਾ ਸਮੁਦਾਇ ਆ, ਇਹ ਦੇਸ਼ ਨੂੰ ਤੋੜਨ ਦੀ ਗੱਲਾਂ ਕਰਦਾ, ਦੇਸ਼ ਨੂੰ ਬਿਖਰੇਣ ਦੀ ਗੱਲ ਕਰਦਾ, ਦੇਸ਼ ਦੀ ਅਰਥ ਵਿਵਸਥਾ ਨੂੰ ਤੋੜਨ ਦੀ ਗੱਲ ਕਰਦਾ ਔਰ ਖਾਸ ਕਰਕੇ ਹਿੰਦੂਆਂ ਨੂੰ ਟਾਰਗੇਟ ਕਰਦਾ। ਇਹ ਉਹੀ ਅੰਜਾਮ ਹੈ। ਇਹ ਗਊ ਮਾਤਾ ਨੂੰ ਵੱਢਣ ਵਾਸਤੇ ਲੈ ਕੇ ਜਾ ਰਹੇ ਨੇ, ਲੇਕਿਨ ਅੱਜ ਕਾਰਜਕਰਤਾ ਦੀ ਕੜੀ ਮਿਹਨਤ ਸਦਕਾ ਇਹ ਜਿਹੜਾ ਕੰਮ ਹੋਇਆ, ਇਹ ਸਰਾਹਨੀਯ ਹੈ। ਮੈਂ ਜਿਹਨਾਂ ਲੋਕਾਂ ਨੇ ਵੀ ਮਿਹਨਤ ਕੀਤੀ, ਉਹਨਾਂ ਦਾ ਬਹੁਤ ਬਹੁਤ ਧੰਨਵਾਦ।
ਪ੍ਰਧਾਨ ਜੀ, ਕਿੰਨੀਆਂ ਗਾਈਆਂ ਗਈਆਂ ਜੀ?
11 ਗਾਈਆਂ ਜੀ।
ਕਿੰਨੇ ਬੰਦੇ ਸੀ ਇਹ?
ਦੋ ਬੰਦੇ ਸੀ, ਦੋ ਬੰਦੇ ਸੀ, ਕਿਉਂਕਿ ਰਾਤ ਨੂੰ ਆਪਾਂ ਪਹਿਲੇ ਕਵਰ ਕਰਦੇ ਸੀ, ਲੇਕਿਨ ਅੱਜ ਦੀ ਪੋਜੀਸ਼ਨ ਦੇ ਵਿੱਚ ਇਹ ਲੋਕ ਬਹੁਤ ਚਲਾਕ ਨੇ। ਇਹਨਾਂ ਦੇ ਅੱਗੇ ਪਿੱਛੇ ਵੀ ਫੀਲਡਿੰਗ ਲੱਗੀ ਦੀ ਹੁੰਦੀ ਆ ਕਿ ਅੱਗੇ ਦੇਖਦੇ ਜਾਂਦਾ ਵੀ ਕੋਈ ਹੈ ਤਾਂ ਨਹੀਂ, ਪਿੱਛੇ ਵੀ ਹੁੰਦੇ ਆ ਬੰਦੇ, ਲੇਕਿਨ ਅੱਜ ਇਹ ਕਿਸੇ ਨਾ ਕਿਸੇ ਤਰੀਕੇ ਨਾਲ ਸਾਡੀ ਚਪੇਟ 'ਚ ਆ ਗਏ।